ਗੁਰਮੁਖ ਪਿਆਰਿਓ, ਅੱਜ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਜਨਮ ਸਾਖੀ ਦੇ ਵਿੱਚੋਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਸਮੁੰਦਰ ਕਿਨਾਰੇ ਪਹੁੰਚੇ ਆ ਤੇ ਉੱਥੇ ਇੱਕ ਬਹੁਤ ਵੱਡਾ ਮੱਛ ਜਿਹਦੀ ਲੰਬਾਈ ਬਹੁਤ ਜ਼ਿਆਦਾ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦੇ ਸਿਰ ਤੇ ਜਾ ਕੇ ਖੜ੍ਹ ਗਏ ਸੀ ਤੇ ਭਾਈ ਮਰਦਾਨਾ ਜੀ ਨੇ ਸਵਾਲ ਪੁੱਛੇ ਸੀਗੇ, ਏਡਾ ਵੱਡਾ ਮੱਛ ਕਿੱਥੋਂ ਆ ਗਿਆ? ਗੁਰੂ ਨਾਨਕ ਸਾਹਿਬ ਜੀ ਨੇ ਕਿਵੇਂ ਜਵਾਬ ਦਿੱਤਾ ਸੀ ਅਤੇ ਉਹ ਮੱਛ ਨੇ ਆਪਣੇ ਪਿਛਲੇ ਜਨਮ ਦੀ katha ਵਿੱਚ ਕੀ ਦੱਸਿਆ, ਇਹੀ ਆਪਾਂ ਅੱਜ ਦੀ ਵਿਚਾਰ ਜੋ ਹੈ ਉਹ ਸਰਵਣ ਕਰਾਂਗੇ। ਗੁਰੂ ਨਾਨਕ ਸਾਹਿਬ ਜੀ ਨੇ ਦੁਨੀਆ ਨੂੰ ਤਾਰਨ ਵਾਸਤੇ ਚਾਰ ਉਦਾਸੀਆਂ ਕੀਤੀਆਂ ਤੇ ਮਹਾਰਾਜ ਇੱਕ ਦਿਨ ਸੱਚੇ ਪਾਤਸ਼ਾਹ ਜੀ ਚਲਦੇ ਚਲਦੇ ਗੁਰਮੁਖ ਪਿਆਰਿਓ ਇੱਕ ਸਮੁੰਦਰ ਦੇ ਕੋਲ ਪਹੁੰਚੇ ਆ। ਅਸਲ ਦੇ ਵਿੱਚ ਮਹਾਰਾਜ ਜੀ ਨੇ ਭਾਈ ਬਾਲਾ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਨਾਲ ਲਿਆ ਤੇ ਆਖਿਆ ਕਿ ਆਓ ਤੁਹਾਨੂੰ ਲੰਕਾ ਦੇ ਵੀ ਦਰਸ਼ਨ ਕਰਵਾ ਦਈਏ। ਭਾਈ ਮਰਦਾਨਾ ਜੀ ਕਹਿਣ ਲੱਗੇ, ਪੁਲ ਦੇ ਉੱਪਰ ਦੀ ਹੀ ਲੰਘ ਚੱਲੀਏ। ਤਾਂ ਬਾਬੇ ਨੇ ਬਚਨ ਕੀਤੇ, ਨਹੀਂ ਜੀ, ਪੁਲ ਤਾਂ ਟੁੱਟਿਆ ਹੋਇਆ ਵਾ, ਪਰ ਜਿਸ ਨਾਮ ਦੇ ਕਰਕੇ ਇਹ ਪੁਲ ਬੱਧਿਆ ਵਾ ਉਸੇ ਨਾਮ ਦੇ ਆਸਰੇ ਤੁਹਾਨੂੰ ਇੱਥੋਂ ਪਾਰ ਲੈ ਕੇ ਜਾਵਾਂਗੇ, ਫਿਕਰ ਨਾ ਕਰੋ। ਫਿਰ ਬਾਬਾ ਜੀ ਨੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨੂੰ ਆਖਿਆ, ਆਓ ਮੇਰੇ ਪਿੱਛੇ ਪਿੱਛੇ। ਗੁਰੂ ਨਾਨਕ ਸਾਹਿਬ ਜੀ ਅੱਗੇ ਜਾਂਦੇ ਆ, ਭਾਈ ਬਾਲਾ ਤੇ ਭਾਈ ਮਰਦਾਨਾ ਜੀ ਉਹਨਾਂ ਦੇ ਪਿੱਛੇ ਹਨ ਜੀ। ਤੇ ਉੱਥੇ ਕੀ ਹੋਇਆ, ਇੱਕ ਬਹੁਤ ਹੀ ਹੈਰਾਨੀਜਨਕ ਗੱਲ ਹੋ ਗਈ। ਜਦੋਂ ਬਾਬਾ ਨਾਨਕ ਜੀ ਤੁਰ ਰਹੇ ਆ, ਪਿੱਛੇ ਭਾਈ ਬਾਲਾ ਤੇ ਭਾਈ ਮਰਦਾਨਾ ਜੀ, ਉਹਨਾਂ ਨੇ ਜਾਂਦੇ ਜਾਂਦਿਆਂ ਨੇ ਦੇਖਿਆ ਕਿ ਅਸੀਂ ਤਾਂ ਇੱਕ ਮੱਛੀ ਦੇ ਉੱਪਰ ਵੱਡਾ ਜਿਹੜਾ ਮੱਛ ਆ ਨਾ ਉਹਦੇ ਉੱਪਰ ਤੁਰ ਰਹੇ ਹਾਂ, ਜਿਹਦੀ ਲੰਬਾਈ ਬਹੁਤ ਜ਼ਿਆਦਾ 25 ਯੋਜਨ ਲੰਮਾ ਵਾ। ਦੇਖੋ ਸੰਗਤ ਜੀ, ਇੱਕ ਯੋਜਨ ਦੇ ਵਿੱਚ 4 ਕੋਹ ਹੁੰਦੇ ਨੇ ਤੇ 25 ਯੋਜਨ ਹੋ ਗਿਆ, ਕਿੰਨਾ ਲੰਮਾ ਮੱਛ ਹੋਵੇਗਾ, ਕਿੱਡੀ ਵੱਡੀ ਮੱਛੀ ਹੋਵੇਗੀ ਤੇ ਬਹੁਤ ਜ਼ਿਆਦਾ ਚੌੜੀ ਸੀ। ਬਾਬਾ ਨਾਨਕ ਜੀ, ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਉਹਦੇ ਉੱਪਰ ਹੀ ਤੁਰੇ ਜਾ ਰਹੇ ਆ। ਜਦੋਂ ਚਲਦੇ ਚਲਦੇ ਮੱਛੀ ਦੇ ਸਿਰ ਤੇ ਪਹੁੰਚੇ ਆ ਨਾ, ਵੱਡਾ ਸਾਰਾ ਮੱਛ ਵੇਖ ਕੇ, ਉਹਦਾ ਸਿਰ ਦੇਖ ਕੇ ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਜੀ ਇਉਂ ਲੱਗਦਾ ਵੀ ਇਹ ਮੱਛ ਜਿਹਦੇ ਤੇ ਆਪਾਂ ਸਿਰ ਤੇ ਤੁਰ ਰਹੇ ਹਾਂ ਵੀ ਇਹ ਸਾਨੂੰ ਨਿਗਲ ਜਾਵੇਗਾ, ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ। ਉਸ ਵਕਤ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ, ਆਖਿਆ ਕੋਈ ਗੱਲ ਨਹੀਂ, ਇਹ ਕੁਝ ਨਹੀਂ ਕਹੇਗਾ ਜੀ।
ਤੁਸੀਂ ਸਤ ਕਰਤਾਰ ਦਾ ਨਾਮ ਲਵੋ, ਅਕਾਲ ਪੁਰਖ ਦਾ ਨਾਮ ਲਵੋ। ਭਾਈ ਮਰਦਾਨਾ ਜੀ ਨੇ ਆਖਿਆ, ਠੀਕ ਹੈ ਜੀ, ਮੈਂ ਵਾਹਿਗੁਰੂ ਪਰਮੇਸ਼ਰ ਦਾ ਨਾਮ ਲੈਣਾ, ਪਰ ਇਹ ਮੱਛੀ ਦਾ, ਇਹ ਵੱਡੇ ਸਾਰੇ ਮੱਛ ਦਾ ਆਕਾਰ ਦੇਖ ਕੇ ਡਰ ਜਿਹਾ ਆਉਂਦਾ ਹੈ। ਗੁਰੂ ਸਾਹਿਬ ਜੀ ਨੇ ਆਖਿਆ, ਕੋਈ ਗੱਲ ਨਹੀਂ, ਤੁਸੀਂ ਇੱਥੇ ਆਰਾਮ ਦੇ ਨਾਲ ਬੈਠੋ, ਅਸੀਂ ਇਹ ਮੱਛ ਦੇ ਨਾਲ ਗੱਲਾਂ ਕਰਨੀਆਂ ਨੇ। ਉਦੋਂ ਫਿਰ ਬਾਬੇ ਨੇ ਜਿਹੜੇ ਬਚਨ ਕੀਤੇ ਗੁਰਮੁਖ ਪਿਆਰਿਓ, ਕਿਉਂਕਿ ਗੁਰੂ ਸਾਹਿਬ ਜੀ ਹਰ ਜਾਨਵਰ ਦੀ ਭਾਸ਼ਾ ਸਮਝਦੇ ਆ, ਕਿਉਂਕਿ ਜਿੰਨੇ ਵੀ ਜੀਅ ਸਾਜੇ ਆ ਉਹਨਾਂ ਨੇ ਹੀ ਸਾਜੇ ਆ ਨਾ ਮਹਾਰਾਜ ਨੇ। ਅਕਾਲ ਪੁਰਖ ਦਾ ਰੂਪ ਹੀ ਬਾਬਾ ਨਾਨਕ ਜੀ ਹਨ, ਤਾਂ ਉਹ ਇਹਨਾਂ ਦੀ ਭਾਸ਼ਾ ਵੀ ਚੰਗੀ ਤਰ੍ਹਾਂ ਸਮਝ ਲੈਂਦੇ ਆ। ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ ਮੰਨਦੇ ਹੋਏ, ਬਾਬਾ ਜੀ ਦੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੇ ਸੱਤ ਬਚਨ ਕਿਹਾ ਤੇ ਉੱਥੇ ਸੱਜ ਜਾਂਦੇ ਆ। ਫਿਰ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਉਹ ਮੱਛ ਨੂੰ, ਭਾਈ ਤੂੰ ਕੌਣ ਆ? ਵੀ ਇਹ ਮੱਛ ਦਾ ਰੂਪ ਏਡਾ ਵੱਡਾ ਤੂੰ ਕਿਉਂ ਧਾਰਿਆ ਵਾ? ਇਹ ਦੱਸ ਸਾਡੇ ਸਿੱਖਾਂ ਨੂੰ, ਇਹ katha ਸੁਣਾ ਆਪਣੀ ਜਨਮ ਦੀ ਵੀ ਕੀ ਹੋਈ ਬੀਤੀ ਆ। ਕਿਉਂਕਿ ਕਰਮੀ ਆਵੇ ਕੱਪੜਾ, ਨਦਰੀ ਮੋਖ ਦਵਾਰ। ਹਰ ਇਨਸਾਨ ਨੂੰ ਜਿਹੜਾ ਵੀ ਇਹ ਚਮੜੀ ਮਿਲਦੀ ਆ, ਇਹ ਜੂਨ ਮਿਲਦੀ ਆ, ਉਹਦੇ ਕੀਤੇ ਹੋਏ ਕਰਮਾਂ ਕਰਕੇ ਹੀ ਮਿਲਦੀ ਆ। ਜਿਹੜਾ ਵੀ ਅੰਤ ਸਮੇਂ ਘਰ-ਬਾਰ ਨੂੰ ਚੇਤੇ ਕਰਦਾ, ਉਹ ਭੂਤਾਂ ਪ੍ਰੇਤਾਂ ਦੀ ਜੂਨੀ ਵਿੱਚ ਪੈਂਦਾ ਹੈ। ਜਿਹੜਾ ਵੀ ਗੁਰਮੁਖ ਪਿਆਰਿਓ ਮਰਨ ਸਮੇਂ ਤੱਕ, ਆਖਰੀ ਸਮੇਂ ਜਾਂ ਫਿਰ ਉਹਦੀ ਸੁਰਤ ਆਪਣੀ ਘਰਵਾਲੀ ਜਾਂ ਹੋਰਾਂ ਦੀਆਂ ਇਸਤਰੀਆਂ ਵਿੱਚ ਹੀ ਟਿਕੀ ਰਹਿੰਦੀ ਆ, ਉਹ ਬੇਸ਼ਵਾ ਦੀ ਜੂਨੀ ਵਿੱਚ ਪੈਂਦਾ ਹੈ। ਅਤੇ ਜਿਹਦੀ ਸੁਰਤ ਮਰਨ ਸਮੇਂ ਬੱਚਿਆਂ ਵਿੱਚ ਰਹਿੰਦੀ ਆ, ਤਾਂ ਉਹ ਫਿਰ ਸੂਰ ਦੀ ਜੂਨੀ ਵਿੱਚ ਪੈਂਦਾ ਹੈ। ਤਾਂ ਇਹ ਕਰਮਾਂ ਦੇ ਮੁਤਾਬਕ ਹੀ ਬੰਦੇ ਨੂੰ ਇਹ ਚੋਲਾ ਮਿਲਦਾ ਵਾ, ਇਹ ਸਰੀਰ ਦੀ ਚਮੜੀ ਮਿਲਦੀ ਆ। ਤਾਂ ਜੇ ਭਾਈ ਤੂੰ ਮੱਛ ਬਣਿਆ, ਉਹਦਾ ਵੀ ਕੋਈ ਕਾਰਨ ਹੋਵੇਗਾ ਨਾ। ਫਿਰ ਉਹਨੂੰ ਆਖਿਆ ਵੀ ਤੂੰ ਆਪਣੀ ਜਨਮ katha ਦੱਸ। ਫਿਰ ਉਹਨੇ ਕਿਹਾ ਵੀ ਦੇਖੋ ਜੀ, ਮੈਂ ਤੁਹਾਨੂੰ ਮਹਾਂਪੁਰਖੋ ਸੰਤ ਜੀ ਆਪਣੇ ਜਨਮ ਦੀ katha ਆਖਦਾ ਹਾਂ। ਅਸਲ ਦੇ ਵਿੱਚ ਮੈਂ ਰਾਜੇ ਜਨਕ ਦਾ ਸਿੱਖ ਸੀ। ਇੱਕ ਸਮੇਂ ਮੈਂ ਜਦੋਂ 12 ਸਾਲਾਂ ਦੀ ਤਪੱਸਿਆ ਦਾ ਆਰੰਭ ਕਰ ਦਿੱਤਾ, ਨਦੀ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ, ਬਹੁਤ ਜ਼ਿਆਦਾ ਤਪ ਕੀਤਾ, ਇਹ ਹਠ ਕੀਤਾ ਵੀ ਮੈਂ ਇਹ ਤਪੱਸਿਆ ਕਰਨੀ ਆ। ਜਦੋਂ 12 ਵਰਸ ਬੀਤੇ ਆ, ਰਾਜਾ ਜਨਕ ਨਦੀ ਤੇ ਇਸ਼ਨਾਨ ਕਰਨ ਆਇਆ ਤੇ ਮੈਂ ਜਾ ਕੇ ਰਾਜੇ ਜਨਕ ਦੇ ਚਰਨਾਂ ਤੇ ਢਹਿ ਪਿਆ। ਮੈਂ ਉਹਦਾ ਸਿੱਖ ਸੀਗਾ। ਮੈਂ ਕਹਿੰਦਾ ਸੀ ਰਾਜਾ ਜਨਕ ਮੈਨੂੰ ਕਿਵੇਂ ਨਾ ਕਿਵੇਂ ਮਿਲੇ, ਮੈਂ ਉਹਦੀ ਮਨੌਤ ਕਰਾਂ, ਉਹਦੀ ਪੂਜਾ ਕਰਾਂ, ਉਹਨੂੰ ਬੰਦਨਾ ਕਰਾਂ। ਇਹ ਮੇਰੇ ਦਿਲ ਦੀ ਇੱਛਾ ਸੀਗੀ। ਮੈਂ ਰਾਜੇ ਜਨਕ ਨੂੰ ਹੀ ਆਪਣਾ ਸਭ ਕੁਝ ਮੰਨ ਬੈਠਾ ਕਿ ਇਤਨਾ ਚੰਗਾ ਰਾਜਾ ਹੈ, ਮੈਂ ਵੀ ਇਹਦਾ ਮੁਰੀਦ ਹੋ ਜਾਵਾਂ। ਉਸ ਵਕਤ ਜਦੋਂ ਮੈਂ ਚਰਨਾਂ ਤੇ ਢਹਿ ਪਿਆ ਨਾ, ਰਾਜੇ ਨੇ ਕਿਹਾ ਤੂੰ ਬਹੁਤ ਤਪ ਕੀਤੇ ਆ, ਬਹੁਤ ਜ਼ਿਆਦਾ ਅਭਿਆਸ ਕੀਤਾ ਇੱਥੇ ਬੈਠ ਕੇ, ਹੁਣ ਚੱਲ ਤੇ ਚੱਲ ਕੇ ਤੂੰ ਸਾਧੂ ਸੰਤਾਂ ਦੀ ਸੇਵਾ ਕਰ, ਗੋਬਿੰਦ ਦਾ ਜਸ ਸੁਣ, ਜੋ ਤੇਰਾ ਉਧਾਰ ਹੋਵੇਗਾ।
ਉਦੋਂ ਫਿਰ ਮੈਂ ਸਿੱਖ ਤਾਂ ਕਹਿੰਦਾ ਸੀ ਕਿ ਮੈਂ ਰਾਜੇ ਜਨਕ ਦਾ ਹੀ ਮੈਂ ਸ਼ਾਗਿਰਦ ਹਾਂ, ਪਰ ਮੈਂ ਉਹਦੀ ਪੂਰੀ ਗੱਲ ਉਹਨਾਂ ਰਾਜਨ ਦੀ ਮੰਨੀ ਨਹੀਂ। ਗੁਰੂ ਨਾਨਕ ਸਾਹਿਬ ਜੀ ਨੂੰ, bhai bala ji ਨੂੰ, ਭਾਈ ਮਰਦਾਨਾ ਜੀ ਨੂੰ ਉਹ ਆਪਣੀ ਜਨਮ ਦੀ katha ਸੁਣਾ ਰਿਹਾ ਮੱਛ। ਕਹਿੰਦਾ ਜੀ ਗੱਲ ਇਉਂ ਹੋਈ, ਮੈਂ ਕਹਿ ਦਿੱਤਾ ਵੀ ਹਜੇ 1 ਸਾਲ ਮੇਰਾ ਹੋਰ ਬਾਕੀ ਰਹਿੰਦਾ, ਵੀ ਜਿੰਨੇ ਸਾਲ ਮੈਂ ਤਪੱਸਿਆ ਕਰਨੀ ਸੀ ਉਹਦੇ ਵਿੱਚੋਂ 1 ਸਾਲ ਹਜੇ ਘਟਦਾ ਮੇਰਾ, ਮੈਂ 1 ਸਾਲ ਤਪੱਸਿਆ ਕਰ ਲਵਾਂ, ਫਿਰ ਸਾਧੂ ਸੰਤਾਂ ਦੀ ਸੇਵਾ ਕਰੂੰਗਾ, ਫਿਰ ਨਾਮ ਸਿਮਰਨ ਦਾ ਅਭਿਆਸ ਕਰੂੰਗਾ। ਫਿਰ ਰਾਜੇ ਜਨਕ ਨੇ ਕਿਹਾ ਵੀ ਤੂੰ ਸਾਡੀ ਆਗਿਆ ਤਾਂ ਮੰਨੀ ਨਹੀਂ, ਭਾਵ ਕਿ ਤੂੰ ਕਹਿਣਾ ਕਿ ਮੈਂ ਤੁਹਾਡਾ ਮੁਰੀਦ ਹਾਂ, ਬਚਨ ਤਾਂ ਤੂੰ ਮੰਨਦਾ ਨਹੀਂ। ਮੁਰੀਦ ਤਾਂ ਉਹ ਹੁੰਦੇ ਆ ਜਿਹੜੇ ਜਿੱਥੇ ਆਪਾਂ ਕਹਿ ਦਈਏ ਵੀ ਤੂੰ ਖੜ੍ਹ ਜਾ ਉੱਥੇ ਹੀ ਖੜ੍ਹ ਜਾਣ, ਪਰ ਤੂੰ ਮੰਨਦਾ ਤਾਂ ਹੈ ਨਹੀਂ। ਫਿਰ ਉਹਨਾਂ ਨੇ ਕਿਹਾ ਵੀ ਤੂੰ ਹੁਣ ਕੋਈ ਨਾ ਵੱਡਾ ਜਲ ਦਾ ਜੀਵ ਬਣੇਗਾ, ਤੇਰੇ ਉੱਤੇ ਆਉਣਗੇ ਮਹਾਂਪੁਰਖ, ਉਹ ਚਰਨ ਰੱਖਣਗੇ, ਫਿਰ ਤੇਰਾ ਉਧਾਰ ਹੋਵੇਗਾ, ਗੁਰੂ ਜੀ ਆਉਣਗੇ। ਵੀ ਇਸ ਕਰਕੇ ਨਾ ਵੀ ਮੇਰੇ ਨਾਲ ਇਹ ਹੋਈ ਬੀਤੀ ਆ, ਇਹ ਰਾਜੇ ਜਨਕ ਦਾ ਮੈਂ ਬਚਨ ਨਹੀਂ ਮੰਨਿਆ। ਫਿਰ ਮੈਂ ਰਾਜੇ ਜਨਕ ਨੂੰ ਮੁੜ ਮੁੜ ਬੇਨਤੀਆਂ ਕੀਤੀਆਂ ਵੀ ਇਸ ਤਰ੍ਹਾਂ ਨਾ ਕਰੋ ਜੀ, ਮੇਰੀ ਮੁਕਤੀ ਕਿਵੇਂ ਹੋਊਗੀ, ਕਿ ਮੇਰੀ ਮੁਕਤੀ ਕਿਹਦੇ ਹੱਥੋਂ ਹੋਊਗੀ, ਉਹ ਕੌਣ ਹੋਣਗੇ। ਤਾਂ ਜਦੋਂ ਮੈਂ ਵਾਰ-ਵਾਰ ਇਸ ਤਰ੍ਹਾਂ ਕਿਹਾ, ਫਿਰ ਉਦੋਂ ਰਾਜੇ ਜਨਕ ਨੇ ਮੈਨੂੰ ਕਿਹਾ, ਜਦੋਂ ਅਕਾਲ ਪੁਰਖ ਪੂਰਨ ਬ੍ਰਹਮ ਗਿਆਨੀ ਕਲਯੁਗ ਦੇ ਉਧਾਰ ਵਾਸਤੇ ਗੁਰੂ ਨਾਨਕ ਦੇਵ ਜੀ ਅਵਤਾਰ ਧਾਰਨਗੇ, ਤੂੰ ਮੱਛੀ ਹੋਵੇਂਗਾ, ਬਹੁਤ ਵੱਡਾ ਮੱਛ ਹੋਵੇਂਗਾ, ਉਹ ਆਉਣਗੇ, ਤੇਰੇ ਤੇ ਚਰਨ ਜਦੋਂ ਰੱਖਣਗੇ ਨਾ ਆਪਣੇ, ਤੇ ਉਦੋਂ ਤੇਰਾ ਉਧਾਰ ਆਪੇ ਹੀ ਹੋ ਜਾਵੇਗਾ। ਮੈਂ ਕਿਹਾ ਜੀ ਵੀ ਮੈਂ ਕਿਵੇਂ ਜਾਣਾਂਗਾ ਵੀ ਇਹ ਗੁਰੂ ਨਾਨਕ ਸਾਹਿਬ ਜੀ ਹਨ? ਤਾਂ ਉਹਨਾਂ ਨੇ ਬਚਨ ਕੀਤਾ ਸੀ, ਜਦੋਂ ਤੇਰੇ ਉੱਤੇ ਚਰਨ ਰੱਖਣਗੇ ਤਾਂ ਤੈਨੂੰ ਪਿਛਲੇ ਜਨਮ ਦੀ ਸੋਝੀ ਹੋ ਜੂਗੀ। ਇਸ ਕਰਕੇ ਨਾ ਤੁਸੀਂ ਮੇਰੇ ਉੱਪਰ ਚਰਨ ਰੱਖੇ ਹਨ ਮਹਾਰਾਜ ਜੀ, ਤੇ ਮੈਨੂੰ ਗਿਆਨ ਹੋ ਗਿਆ, ਬਹੁਤ ਮੇਰੇ ਤੇ ਕਿਰਪਾ ਹੋ ਗਈ, ਅੱਜ ਮੇਰਾ ਉਧਾਰ ਹੋ ਗਿਆ। ਵੀ ਇੰਨੇ ਸਾਲਾਂ ਦਾ ਤਪ ਮੈਂ ਕੀਤਾ, ਦੇਖੋ ਮੈਂ ਆਪਣੇ ਗੁਰੂ ਦਾ ਬਚਨ ਨਹੀਂ ਮੰਨਿਆ, ਇਸ ਕਰਕੇ ਮੈਂ ਜੂਨੀ ਪਾਈ ਆ। ਵੀ ਬੰਦਾ ਤਪ ਵੀ ਕਰ ਲਵੇ, ਪਰ ਜੇ ਆਪਣੇ ਗੁਰੂ ਦਾ ਨਹੀਂ ਬਣਿਆ, ਫਿਰ ਉਹ ਇਹੋ ਜਿਹੀਆਂ ਟੇਢੀਆਂ ਜੂਨਾਂ ਵਿੱਚ ਹੀ ਪੈਂਦਾ ਵਾ, ਉਹ ਫਿਰ ਭਟਕਦਾ ਹੀ ਰਹਿੰਦਾ ਵਾ। ਇਸ ਤਰ੍ਹਾਂ ਤਾਂ ਬੰਦਾ ਕਦੇ ਮੁਕਤ ਨਹੀਂ ਹੋ ਸਕਦਾ। ਫਿਰ ਉਹ ਮੱਛ ਜਿਹੜਾ ਕਹਿਣ ਲੱਗਾ ਜੀ ਮੈਨੂੰ ਸਾਰੀ ਗਿਆਨ ਸੋਝੀ ਤਾਂ ਆ ਗਈ ਆ, ਹੁਣ ਤੁਸੀਂ ਕਿਰਪਾ ਕਰੋ ਜੀ, ਮੇਰਾ ਉਧਾਰ ਕਰ ਦਿਓ। ਫਿਰ ਬਚਨ ਹੋਇਆ ਮਹਾਰਾਜ ਜੀ ਦਾ, ਸਤਯੁਗ ਦੇ ਵਿੱਚ ਲੱਖ ਬਰਸ ਤਪ ਕਰਦੇ ਹੁੰਦੇ ਸੀਗੇ ਲੋਕ, ਜੋ ਫਲ ਹੁੰਦਾ ਸੀਗਾ ਉਹ ਬੜਾ ਥੋੜ੍ਹਾ ਹੁੰਦਾ ਸੀ। ਤ੍ਰੇਤੇ ਵਿੱਚ 10,000 ਬਰਸ ਤਪ ਕੀਤਿਆਂ ਜੋ ਫਲ ਹੁੰਦਾ ਸੀ, ਉਹਦਾ ਦੁਆਪਰ ਵਿੱਚ 1000 ਵਰਸ਼ ਤਪ ਕੀਤਿਆਂ ਮਿਲ ਜਾਂਦਾ ਸੀਗਾ। ਸੋ ਕਲਯੁਗ ਦੇ ਵਿੱਚ ਤਾਂ ਇੱਕ ਦਿਨ ਭਜਨ ਕੀਤਿਆਂ ਫਲ ਜਿਹੜਾ ਹੁੰਦਾ ਨਾ, ਉਹ ਮਿਲ ਜਾਂਦਾ ਹੈ, ਜਿੰਨਾ ਦੁਆਪਰ ਯੁੱਗ ਵਿੱਚ ਮਿਲਦਾ ਸੀ, ਜਿੰਨਾ ਤ੍ਰੇਤੇ ਵਿੱਚ ਮਿਲਦਾ ਸੀ, ਜਿੰਨਾ ਕਲਯੁਗ ਦੇ ਵਿੱਚ ਮਿਲਦਾ ਸੀਗਾ। ਇਸ ਕਰਕੇ ਵੀ ਤੂੰ ਅੱਠੇ ਪਹਿਰ ਭਾਈ ਵਾਹਿਗੁਰੂ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਦਾ ਰਹਿ, ਵੀ ਅਸੀਂ ਵੀ ਇੱਥੇ ਅੱਜ ਡੇਰਾ ਕਰਦੇ ਹਾਂ, ਭਲਕੇ ਤੇਰਾ ਉਧਾਰ ਕਰਕੇ ਅਸੀਂ ਜਾਵਾਂਗੇ, ਤੂੰ ਅੱਠੇ ਪਹਿਰ ਵਾਹਿਗੁਰੂ ਵਾਹਿਗੁਰੂ ਜਪ। ਸੋ ਇਸ ਤਰ੍ਹਾਂ ਮਹਾਰਾਜ ਨੇ ਉਹ ਜਿਹੜੀ ਵੱਡੀ ਸਾਰੀ ਮੱਛੀ ਆ, ਆਪਾਂ ਮੱਛ ਵੀ ਕਹਿ ਦਿੰਦੇ ਆ ਨਾ ਵੱਡੀ ਮੱਛੀ ਨੂੰ, ਵੀ ਮੱਛ ਆ ਗਿਆ। ਇਸ ਤਰ੍ਹਾਂ ਗੁਰਮੁਖ ਪਿਆਰਿਓ ਉਹਨੂੰ ਗਿਆਨ ਦਿੱਤਾ ਮਹਾਰਾਜ ਨੇ ਵੀ ਤੇਰਾ ਉਧਾਰ ਤਪ ਦੇ ਨਾਲ ਨਹੀਂ, ਸਿਮਰਨ ਦੇ ਨਾਲ ਹੋਵੇਗਾ। ਇੰਨਾ ਹੀ ਨਹੀਂ, ਫਿਰ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਹਰੀ ਦਾ ਜਸ ਕੀਰਤਨ ਵੀ ਕੀਤਾ ਤੇ ਉਹ ਮੱਛ ਜਿਹੜਾ ਸੀਗਾ ਉਹ ਕੀਰਤਨ ਵੀ ਸੁਣਦਾ ਰਿਹਾ ਤੇ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਵੀ ਉਹਨੇ ਆਪਣਾ ਅਭਿਆਸ ਜਾਰੀ ਕੀਤਾ। ਫਿਰ ਉਹਨੇ ਸ਼ੰਕਾ ਨਹੀਂ ਕੀਤਾ। ਐਵੇਂ ਨਾ ਫਿਰ ਗੁਰੂ ਸਾਹਿਬ ਜੀ ਜਦੋਂ ਕੀਰਤਨ ਕਰ ਦਿੰਦੇ ਆ, ਮਹਾਰਾਜ ਦੀ ਜਿਹੜੀ ਛੋਹ ਆ ਉਹੀ ਬੰਦੇ ਨੂੰ ਮੁਕਤ ਕਰ ਦਿੰਦੀ ਆ। ਆਪਾਂ ਸਾਖੀਆਂ ਵਿੱਚ ਪੜ੍ਹਦੇ ਆ, ਜਨਮ ਸਾਖੀ ਦੇ ਵਿੱਚੋਂ ਜਿਹੜੀ ਪੁਰਾਤਨ ਜਨਮ ਸਾਖੀ ਆ ਗੁਰੂ ਨਾਨਕ ਸਾਹਿਬ ਜੀ ਦੀ, ਉਹਦੇ ਵਿੱਚੋਂ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ ਜੀ। ਤਾਂ ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਵੀ ਉਹਨੇ ਆਪਣੀ ਜਿਹੜੀ ਸਾਰੀ ਜਨਮ katha ਸੁਣਾਈ, ਗਿਆਨ ਸਾਰਾ ਹੋ ਗਿਆ ਉਹਨੂੰ। ਉਹਨੂੰ ਪਤਾ ਲੱਗ ਗਿਆ ਵੀ ਇਹੀ ਗੁਰੂ ਨਾਨਕ ਸਾਹਿਬ ਜੀ ਆ, ਕਿਉਂਕਿ ਰਾਜੇ ਜਨਕ ਨੇ ਦੱਸਿਆ ਹੋਇਆ ਸੀਗਾ। ਤਾਂ ਕਰਕੇ ਹੀ ਮੱਛੀ ਨੂੰ ਯਕੀਨ ਹੋ ਗਿਆ ਸੀ ਕਿ ਬਾਬਾ ਨਾਨਕ ਜੀ ਹੀ ਹਨ ਜਿਹੜੇ ਮੇਰਾ ਉਧਾਰ ਕਰਨ ਵਾਸਤੇ ਆਏ ਆ। ਇਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਕੀਰਤਨ ਕੀਤਾ। ਉਹ ਮੱਛ ਨੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ। ਐਸੀ ਕਿਰਪਾ ਹੋ ਗਈ, ਉਹ ਮੱਛ ਦਾ ਜਿਹੜਾ ਸਰੀਰ ਸੀ ਨਾ, ਉਹਦੇ ਤੋਂ ਮੁਕਤ ਹੋ ਗਿਆ ਉਹ। ਗੁਰੂ ਨਾਨਕ ਦੇਵ ਜੀ ਨੇ ਉਹਦਾ ਉਧਾਰ ਕਰ ਦਿੱਤਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਉਹਦੀ ਜੋਤ ਵਿੱਚੋਂ ਬਾਹਰ ਆਈ ਆ ਮੱਛ ਦੀ, ਸਰੂਪ ਧਾਰ ਕੇ ਮੱਥਾ ਟੇਕ ਕੇ ਬੈਕੁੰਠ ਦੇ ਵਿੱਚ ਉਹ ਚਲਾ ਗਿਆ। ਆਕਾਸ਼ ਮੰਡਲ ਦੇ ਵਿੱਚ ਬਹੁਤ ਬਾਜੇ ਵੱਜੇ ਆ, ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ ਆ। ਬਹੁਤ ਇਸ ਤਰ੍ਹਾਂ ਉਹਦਾ ਉਧਾਰ ਜਦੋਂ ਹੋਇਆ, ਸਾਰਿਆਂ ਨੇ ਖੁਸ਼ੀ ਮਨਾਈ ਆ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ, ਤੁਸੀਂ ਅੱਖਾਂ ਮੀਟੋ। ਜਨਮ ਸਾਖੀ ਦੇ ਵਿੱਚ ਜਿਸ ਤਰ੍ਹਾਂ ਇਹ katha ਆਉਂਦੀ ਆ, ਜਦੋਂ ਉਹਨਾਂ ਨੇ ਸੱਤ ਬਚਨ ਕਹਿ ਕੇ ਅੱਖਾਂ ਮੀਟੀਆਂ, ਫਿਰ ਮਹਾਰਾਜ ਨੇ ਆਖਿਆ ਅੱਖਾਂ ਖੋਲੋ। ਕੀ ਵੇਖਿਆ ਸਾਹਮਣੇ? ਅਚਰਜ ਕੌਤਕ, ਜੋ ਲੰਕਾ ਦਾ ਬੁਰਜ ਹੈ, ਉਹ ਕਿਲ੍ਹਾ ਵਾ, ਉਹ ਲੰਕਾ ਦਾ ਵੱਡਾ ਸਾਰਾ, ਜਿਹਦੇ ਵਿੱਚ ਵੱਡੀ ਸਾਰੀ ਖਾਈ ਵੀ ਸੀਗੀ ਤੇ ਇਹਨੂੰ ਸੋਨੇ ਦੀ ਲੰਕਾ ਵੀ ਕਿਹਾ ਜਾਂਦਾ, ਉਹ ਨਜ਼ਰ ਆਇਆ। ਤੇ ਇੰਨਾ ਹੀ ਨਹੀਂ, ਬਹੁਤ ਸਾਰੇ ਰਾਖਸ਼ ਉੱਥੇ ਫਿਰਦੇ ਆ। ਭਾਈ ਮਰਦਾਨਾ ਜੀ ਦੇਖ ਕੇ ਕਹਿਣ ਲੱਗੇ, ਮਹਾਰਾਜ ਤੇ ਇਹ ਕਿੱਡੇ ਇਹਨਾਂ ਦੇ ਸਰੂਪ ਭਿਆਨਕ ਆ, ਇਹ ਰਾਖਸ਼ ਕਿਤੇ ਮੈਨੂੰ ਖਾ ਹੀ ਨਾ ਜਾਣ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਭਾਈ ਸਾਹਿਬ ਜੀ ਡਰੋ ਨਾ, ਤੁਸੀਂ ਤਾਂ ਸ਼ਬਦ ਪੜ੍ਹਦੇ ਹੋ, ਸ਼ਬਦ ਸੁਣਦੇ ਹੋ, ਤੁਸੀਂ ਨਾ ਸੁਰਤ ਜਿਹੜੀ ਆ ਨਾਮ ਦੇ ਵਿੱਚ ਰੱਖੋ, ਸਾਰੇ ਭਰਮ ਮਿਟ ਜਾਣਗੇ।
ਇਹ ਤਾਂ ਜਿਵੇਂ ਕਿਸੇ ਨੂੰ ਭੂਤ ਚਿੰਬੜ ਜਾਂਦਾ ਹੈ, ਉਹ ਆਪਣੇ ਸਰੂਪ ਨੂੰ ਭੁੱਲ ਜਾਂਦਾ ਹੈ, ਉਹ ਆਪਣੇ ਆਪ ਨੂੰ ਭੂਤ ਕਰਕੇ ਹੀ ਜਾਣਦਾ ਵਾ, ਸੁਖੀ ਨਹੀਂ ਹੁੰਦਾ। ਬਹੁਤ ਮੰਤਰ ਉੱਤੇ ਝਾੜੇ ਜਾਂਦੇ ਆ, ਫਿਰ ਉਹਦਾ ਭੂਤ ਦੂਰ ਹੋ ਜਾਂਦਾ। ਇਸੇ ਤਰ੍ਹਾਂ ਫਿਰ ਮਹਾਸੁੱਖ ਦੀ ਉਹਨੂੰ ਪ੍ਰਾਪਤੀ ਹੁੰਦੀ ਆ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਹੀ ਭਾਈ ਜਦੋਂ ਆਪਾਂ ਮੰਨ ਲੈਂਦੇ ਕੁਝ ਚੀਜ਼ਾਂ ਨੂੰ, ਦੁਨੀਆ ਦੇ ਲੋਕ ਜਿਹੜੇ ਆ ਹੰਕਾਰ ਰੂਪੀ ਭੂਤ ਜਿਹੜਾ ਉਹਨਾਂ ਨੂੰ ਚਿੰਬੜਿਆ ਹੋਇਆ, ਲੋਭ ਰੂਪੀ ਪ੍ਰੇਤ ਚਿੰਬੜਿਆ ਹੋਇਆ, ਮਹਾਰਾਜ ਕਹਿੰਦੇ ਵੀ ਸਤਿਗੁਰੂ ਦੇ ਬਚਨ ਜਿਹੜੇ ਲੋਕ ਹਿਰਦੇ 'ਚ ਵਸਾਉਂਦੇ ਆ, ਉਹਨਾਂ ਦਾ ਅਭਿਮਾਨ ਮਿਟ ਜਾਂਦਾ ਵਾ। ਉਹ ਚੰਗੇ ਕਰਮ ਜਿਹੜੇ ਆ ਉੱਥੇ ਫਿਰ ਕਰਦੇ ਆ। ਤੇ ਇਹ ਕਰਮਾਂ ਕਰਕੇ ਹੀ ਬੰਦਾ ਪਰਮੇਸ਼ਰ ਦੇ ਨੇੜੇ ਆ, ਕਰਮਾਂ ਕਰਕੇ ਹੀ ਪਰਮੇਸ਼ਰ ਤੋਂ ਦੂਰ ਆ। ਤਾਂ ਗੁਰੂ ਸਾਹਿਬ ਜੀ ਨੇ ਬਹੁਤ ਇਸ ਤਰ੍ਹਾਂ ਉੱਥੇ ਕਲਾ ਵਰਤਾ ਦਿੱਤੀ। ਭਾਈ ਮਰਦਾਨਾ ਜੀ ਨੂੰ ਦੱਸਿਆ ਵੀ ਇਹ ਮੱਛ ਜਿਹੜਾ ਦੇਖੋ ਆਪਦੇ ਗੁਰੂ ਜੀ ਨੂੰ ਧਾਰਨ ਕੀਤਾ, ਉਹਦਾ ਬਚਨ ਨਹੀਂ ਮੰਨਿਆ ਤੇ ਵੱਡੀ ਮੱਛੀ ਦੇ ਰੂਪ ਵਿੱਚ ਜਨਮ ਲੈਣਾ ਪਿਆ। ਜਿਹੜੇ ਵੀ ਆਪਣੇ ਗੁਰੂ ਦਾ ਬਚਨ ਨਹੀਂ ਮੰਨਦੇ ਉਹਨਾਂ ਦੀ ਵੀ ਇਸ ਤਰ੍ਹਾਂ ਹੀ ਹਾਲਾਤ ਹੋ ਜਾਂਦੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਤਰਸ ਕੀਤਾ, ਇਹਦਾ ਉਧਾਰ ਕੀਤਾ। ਇਹ ਰਾਜੇ ਜਨਕ ਨੂੰ ਇੰਨਾ ਗਿਆਨ ਸੀਗਾ, ਉਹਨੇ ਪਹਿਲਾਂ ਦੱਸ ਦਿੱਤਾ ਸੀ ਵੀ ਗੁਰੂ ਨਾਨਕ ਸਾਹਿਬ ਜੀ ਆਉਣਗੇ ਮੱਛੀ ਨੂੰ ਇੰਨੇ ਸਾਲ ਪਹਿਲਾਂ, ਵੀ ਉਹ ਤੇਰਾ ਉਧਾਰ ਕਰਨਗੇ ਕਲਯੁਗ ਦੇ ਵਿੱਚ। ਦੇਖੋ ਸਤਯੁਗ ਹੋ ਗਿਆ, ਤ੍ਰੇਤਾ ਹੋ ਗਿਆ, ਦੁਆਪਰ ਹੋ ਗਿਆ, ਕਲਯੁਗ ਹੋ ਗਿਆ, ਯੁੱਗਾਂ ਦੇ ਨਾਮ। ਇਹ ਵੱਖ-ਵੱਖ ਯੁੱਗਾਂ ਦੇ ਵਿੱਚ ਲੋਕਾਂ ਦਾ ਸੁਭਾਅ ਵੱਖ-ਵੱਖ ਤਰ੍ਹਾਂ ਦਾ ਸੀਗਾ। ਸਤਯੁਗ ਵਿੱਚ ਹੋਰ ਤਰ੍ਹਾਂ ਦੇ, ਤ੍ਰੇਤੇ 'ਚ ਹੋਰ, ਦੁਆਪਰ 'ਚ ਹੋਰ, ਕਲਯੁਗ ਵਿੱਚ ਤੁਸੀਂ ਵੇਖ ਹੀ ਰਹੇ ਹੋ ਅੱਜ ਲੋਕਾਂ ਦਾ ਕੀ ਹਾਲ ਹੋਇਆ ਪਿਆ। ਕਿੰਨੇ ਟੁੱਟੇ ਪਏ ਆ ਬਾਣੀ ਦੇ ਨਾਲੋਂ, ਕਿੰਨੇ ਟੁੱਟੇ ਪਏ ਆ ਗੁਰੂ ਦੇ ਨਾਲੋਂ। ਗੁਰੂ ਦਾ ਹੁਕਮ ਹੀ ਨਹੀਂ ਮੰਨਦੇ, ਬਚਨ ਹੀ ਨਹੀਂ ਮੰਨਦੇ, ਸਗੋਂ ਕਹਿਣਗੇ ਕਿ ਅਸੀਂ ਸਿਆਣੇ ਆ, ਵੀ ਭਾਵ ਕਿ ਗੁਰੂ ਸਾਡੇ ਅਨੁਸਾਰ ਹੀ ਚੱਲੇ। ਇਹ ਕੁਝ ਆਪਾਂ ਇਹਨਾਂ ਨੂੰ ਆਖ ਦਿੰਦੇ ਆ, ਇਹ ਮਰਿਆਦਾ ਹੈ। ਫਿਰ ਇਹ ਇਸ ਤਰ੍ਹਾਂ ਕਹਿੰਦੇ ਵੀ ਇਹ ਆਪਣੇ ਕੋਲੋਂ ਹੀ ਕਹੀ ਜਾਂਦੇ ਆ, ਕਿਉਂਕਿ ਇਹਨਾਂ ਦਾ ਮਨ ਨਹੀਂ ਮੰਨਦਾ ਸੰਗਤ ਜੀ, ਮਨ ਨਹੀਂ ਇਹਨਾਂ ਦਾ ਮੰਨਦਾ। ਅਸੀਂ ਮਰਿਆਦਾ ਵਿੱਚ ਆ ਜਾਈਏ, ਅਸੀਂ ਗੁਰੂ ਦੇ ਬਚਨ ਕਮਾ ਲਈਏ। ਇਹ ਆਪ ਜਿਹੜੇ ਆ ਟੁੱਟੇ ਹੋਏ ਹਨ, ਦੂਜਿਆਂ ਨੂੰ ਵੀ ਤੋੜ ਰਹੇ ਆ, ਤਾਂ ਤੁਸੀਂ ਇਹਨਾਂ ਦੇ ਵੱਲ ਧਿਆਨ ਨਹੀਂ ਦੇਣਾ ਜੀ। ਇਹ ਸਾਖੀ ਦੇ ਵਿੱਚੋਂ ਜਿਹੜੀ ਸਿੱਖਿਆ ਸਾਨੂੰ ਮਿਲਦੀ ਹੈ ਉਹ ਇਹੀ ਵੀ ਸਾਨੂੰ ਗੁਰੂ ਦਾ ਬਚਨ ਮੰਨਣਾ ਚਾਹੀਦਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ katha ਨਿਰਾਲੀ। ਤਾਂ ਇਹ ਮਹਾਰਾਜ ਜਦੋਂ ਲੰਕਾ ਗਏ ਆ, ਉੱਥੇ ਵੱਡੀ ਸਾਰੀ ਮੱਛੀ ਸੀਗੀ। ਮੱਛੀ ਇਹ ਤੁਸੀਂ ਹੋ ਸਕਦਾ ਯਕੀਨ ਨਾ ਕਰੋ, ਪਰ ਅੱਜ ਵਿਗਿਆਨ ਦਾ ਯੁੱਗ ਆ, ਬਹੁਤ ਵੱਡੀਆਂ ਵੱਡੀਆਂ ਮੱਛੀਆਂ ਅਸੀਂ ਇੰਟਰਨੈਟ ਦੇ ਉੱਪਰ ਦੇਖ ਸਕਦੇ ਹਾਂ, ਤਸਵੀਰਾਂ ਦੇ ਵਿੱਚ ਵਾਕਈ ਹੁੰਦੀਆਂ ਨੇ। ਤਾਂ ਇਹ ਮੱਛ ਸੀਗਾ ਵੱਡਾ, 25 ਯੋਜਨ ਲੰਬਾ, janam sakhi ਦੇ ਵਿੱਚ ਲਿਖਿਆ।
ਇਹ ਭਾਈ ਮਨੀ ਸਿੰਘ ਜੀ ਨੇ ਜਿਹੜੀ janam sakhi ਲਿਖੀ ਆ ਨਾ, ਉਹਦੇ ਵਿੱਚ ਇਹ katha ਲਿਖੀ ਹੋਈ ਆ, ਉਹਦੇ ਵਿੱਚੋਂ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ। ਸਰੋਤ ਦੱਸਣਾ ਇੱਥੇ ਜ਼ਰੂਰੀ ਹੋ ਜਾਂਦਾ। ਕਈ ਵਾਰੀ ਐਵੇਂ ਹੋ ਜਾਂਦਾ ਵੀ ਭਾਈ ਸਾਹਿਬ ਜੀ ਜਿਹੜੇ ਹਨ ਵੀ ਆਪਣੇ ਕੋਲੋਂ ਹੀ ਤਾਂ ਨਹੀਂ ਕਿਤੇ ਕਹੀ ਜਾਂਦੇ। ਇਹ ਭਾਈ ਮਨੀ ਸਿੰਘ ਜੀ ਦੀ ਰਚਿਤ ਆ janam sakhi, ਪੁਰਾਤਨ janam sakhi ਆ, ਉਹਦੇ ਵਿੱਚੋਂ katha ਆਪ ਜੀ ਨੂੰ ਸਰਵਣ ਕਰਵਾਈ ਆ। ਤਾਂ ਇਹ ਬਾਬਾ ਨਾਨਕ ਜੀ ਦੀ ਜਿਹੜੀ ਸ਼ਾਨ ਆ, ਉਹ ਤਾਂ ਭਾਈ ਬਹੁਤ ਉੱਚੀ ਸੁੱਚੀ ਆ। ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ। ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 52 ਬਚਨ ਹਨ, ਜੋ ਹਜੂਰ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਸਾਨੂੰ ਬਖਸ਼ੇ, ਕੇਸ ਰੱਖਣੇ ਚਾਹੀਦੇ ਆ, ਝੂਠੀ ਗਵਾਹੀ ਨਹੀਂ ਦੇਣੀ ਚਾਹੀਦੀ, ਤਾਂ ਭਰੋਸਾ ਅਕਾਲ ਪੁਰਖ ਤੇ ਰੱਖਣਾ ਚਾਹੀਦਾ, ਸ਼ਬਦ ਸੁਰਤ ਦਾ ਅਭਿਆਸ ਕਰਨਾ ਚਾਹੀਦਾ, ਗੁਰਬਾਣੀ ਕੰਠ ਕਰਨੀ ਚਾਹੀਦੀ ਆ। ਇਹਨਾਂ ਗੱਲਾਂ ਵਿੱਚੋਂ ਅਸੀਂ ਕਿੰਨੀਆਂ ਗੱਲਾਂ ਮੰਨੀਆਂ ਅੱਜ ਤੱਕ, ਇਹ ਦੇਖਣਾ ਪਵੇਗਾ। ਉਹ 52 ਜਿਹੜੇ ਮਹਾਰਾਜ ਜੀ ਦੇ ਬਚਨ ਆ, ਉਹਨਾਂ ਵਿੱਚੋਂ ਕਿਹੜੇ-ਕਿਹੜੇ ਬਚਨ ਅਸੀਂ ਮੰਨੇ ਅੱਜ ਤੱਕ, ਕਿਹੜੇ-ਕਿਹੜੇ ਆ ਅੱਜ ਤੱਕ ਮੰਨੇ ਆ। ਬਹੁਤ ਘੱਟ ਆ ਵੀ ਅਸੀਂ ਜਿਹੜੇ ਬਚਨ ਮੰਨਦੇ ਆ। ਅਸੀਂ ਤਾਂ 52 ਵਿੱਚੋਂ ਇੱਕ ਦੋ ਹੀ ਬਚਨ ਮੰਨੇ ਹੋਣਗੇ ਗੁਰਮੁਖ ਪਿਆਰਿਓ, ਅਜੇ ਮੰਜ਼ਿਲ ਬੜੀ ਦੂਰ ਆ। ਤਾਂ ਇਹ ਬਾਬਾ ਨਾਨਕ ਜੀ ਦੀ ਸਾਖੀ ਵਿੱਚੋਂ ਸਿੱਖਿਆ ਲਈਏ। ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਜੀ ਕਹਿ ਦਿੰਦੇ ਆ ਉਹੀ ਬੰਦੇ ਵਾਸਤੇ ਭਲਾ ਹੁੰਦਾ, ਉਹ ਬਚਨਾਂ ਨੂੰ ਮੰਨਣਾ ਹੀ ਸਾਨੂੰ ਚਾਹੀਦਾ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਜਿਸ ਤਰ੍ਹਾਂ ਉਹ ਮੱਛੀ ਦਾ ਮਹਾਰਾਜ ਨੇ ਮੱਛ ਦਾ ਉਧਾਰ ਕੀਤਾ, ਅਸੀਂ ਵੀ ਕਲਯੁਗੀ ਜੀਵ ਹਾਂ ਮਹਾਰਾਜ, ਅਸੀਂ ਵੀ ਗਲਤੀਆਂ ਦੇ ਪੁਤਲੇ ਹਾਂ, ਸਾਡੇ ਵਿੱਚ ਬੜੀਆਂ ਊਣਤਾਈਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਬੇਨਤੀਆਂ ਕਰੀਏ, ਮਹਾਰਾਜ ਸਾਡੇ ਵਿੱਚ ਔਗਣ ਇੰਨੇ ਹਨ ਜਿੰਨਾ ਸਮੁੰਦਰ ਵਿੱਚ ਪਾਣੀ ਹੁੰਦਾ। ਜਿਵੇਂ ਸਮੁੰਦਰ 'ਚ ਪਾਇਆ ਹੋਇਆ ਪਾਣੀ ਨਹੀਂ ਗਿਣਿਆ ਮਿਣਿਆ ਜਾ ਸਕਦਾ ਤੇ ਉਹ ਦੱਸਿਆ ਨਹੀਂ ਜਾ ਸਕਦਾ ਕਿੰਨਾ। ਸਾਡੇ ਔਗਣ ਬਹੁਤ ਆ, ਹਮਰੇ ਔਗਣ ਬਹੁਤ ਬਹੁਤ ਹੈ, ਵਾਰ ਵਾਰ ਹਰ ਗਣਤ ਨਾ ਆਵੇ। ਇੰਨੇ ਆ ਵੀ ਗਿਣੇ ਨਹੀਂ ਜਾ ਸਕਦੇ। ਤੇ ਗੁਰੂ ਸਾਹਿਬ ਜੀ ਤੁਹਾਡੇ ਵਿੱਚ ਗੁਣ ਬਹੁਤੇ ਆ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਮਹਾਰਾਜ ਅਸੀਂ ਤਾਂ ਡੁੱਬਦੇ ਹੋਏ ਪੱਥਰ ਹਾਂ, ਸਾਨੂੰ ਤਾਰ ਦਿਓ ਜੀ, ਰਹਿਮਤ ਕਰੋ, ਭੁੱਲ ਚੁੱਕ ਦੀ ਖਿਮਾ ਸਤਿਗੁਰੂ ਮਹਾਰਾਜ ਬਖਸ਼ ਲੈਣ। ਇਹ ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਭਾਈ, ਰਾਜੇ ਜਨਕ ਦੇ ਇੱਕ ਸਿੱਖ ਦਾ ਉਧਾਰ ਕਰ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਐਸੇ ਹਨ, ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਬੰਦਾ ਮੁਕਤ ਨਹੀਂ ਹੁੰਦਾ ਜੀ। ਸੋ ਆਓ ਗੁਰੂ ਦੇ ਚਰਨਾਂ ਨਾਲ ਜੁੜੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।